ਬੰਧਨ ਗੁਨਾਹਾਂ ਦਾ ਐਸਾ ਹਜ਼ਰਤ ਮੁਹੰਮਦ ਸਾਹਿਬ ਕਹਿੰਦੇ ਨੇ, ਐਸਾ ਹੀ ਹਜ਼ਰਤ ਈਸਾ ਕਹਿੰਦੇ ਨੇ। ਉਹ ਵੀ ਕਹਿੰਦੇ ਨੇ ਪਾਪਾਂ ਦਾ ਹੀ ਬੰਧਨ ਹੈ, ਗੁਨਾਹਾਂ ਦਾ ਬੰਧਨ ਹੈ। ਗੁਨਾਹ ਨੂੰ ਤਿਆਗੋ, ਸੁਖੀ ਹੋ ਜਾਓਗੇ। ਕਰਮਾਂ ਦਾ ਬੰਧਨ ਹੈ, ਬੰਧਨ ਭਰੇ ਕਰਮ ਨਾ ਕਰੋ ਔਰ ਧਿਆਨ ਸਾਧਨਾ ਕਰਦੇ ਕਰਦੇ ਨਿਸ਼ਕਰਮ ਹੋ ਜਾਓ, ਅਕਰਮ ਹੋ ਜਾਓ, ਬੰਧਨ ਟੁੱਟ ਜਾਣਗੇ। ਇੱਕ ਛਿਨ ਲਈ ਅਗਰ ਅਕਰਮ ਹੋ ਜਾਓ, ਨਿਸ਼ਕਰਮ ਹੋ ਜਾਓ, ਨਿਸ਼ਵਿਚਾਰ ਹੋ ਜਾਓ, ਤਾਂ ਬੰਧਨ ਟੁੱਟ ਜਾਣਗੇ। ਉਹਨਾਂ ਨੇ ਆਪਣੀ ਆਪਣੀ ਸਾਧਨਾ ਦੇ ਢੰਗ ਵੀ ਦੱਸੇ ਹੋਏ ਨੇ। ਗੁਨਾਹ ਕਿਵੇਂ ਧੁਲਣਗੇ? ਸਵਾਬ ਕਰੋ। ਮੁਹੰਮਦ ਸਾਹਿਬ ਕਹਿੰਦੇ ਨੇ ਸਵਾਬ ਕਰੋ ਤੇ ਨਮਾਜ਼ ਪੜ੍ਹੋ। ਗੁਨਾਹ ਕਿਵੇਂ ਧੁਲਣਗੇ? ਹਜ਼ਰਤ ਈਸਾ ਕਹਿੰਦੇ ਨੇ ਪਹਿਲੇ ਆ ਕੇ ਕਬੂਲ ਕਰੋ, ਮੈਂ ਗੁਨਾਹਗਾਰ ਹਾਂ, ਮੈਂ ਗੁਨਾਹ ਕੀਤੇ ਨੇ, ਮੈਂ ਕੀਤੇ ਨੇ। ਸ਼ਾਇਦ ਆਪ ਨੂੰ ਪਤਾ ਹੋਵੇ, ਚਰਚ ਦੇ ਵਿੱਚ ਇੱਕ ਥਾਂ ਗੁਪਤ ਰੱਖੀ ਗਈ ਹੈ, ਅੰਦਰ ਕੱਲਾ ਬੰਦਾ ਉੱਥੇ ਖੜਾ ਹੋ ਕੇ ਗੁਨਾਹਾਂ ਨੂੰ ਕਬੂਲਦਾ ਹੈ, ਦੂਜਾ ਨਾ ਸੁਣੇ, ਕਿਉਂਕਿ ਦੂਜੇ ਦੇ ਸਾਹਮਣੇ ਤੇ ਹਰ ਮਨੁੱਖ ਦੀ ਤਸਵੀਰ ਬੜੀ ਚੰਗੀ ਹੈ ਨਾ, ਤੇ ਜੇ ਸੁਣ ਲਵੇ ਇਹ ਵੀ ਕੀਤਾ ਹੈ, ਇਹ ਵੀ ਕੀਤਾ ਹੈ, ਇਹ ਵੀ ਕੀਤਾ ਹੈ, ਤਾਂ ਫਿਰ ਤਸਵੀਰ ਮਨੁੱਖ ਦੀ ਧੁੰਦਲੀ ਹੋ ਸਕਦੀ ਹੈ। ਤਾਂ ਗੁਪਤ ਕਮਰੇ ਦੇ ਵਿੱਚ ਚਰਚ ਦੇ ਅੰਦਰ ਈਸਾਈ ਲੋਕ ਪਰਮਾਤਮਾ ਨੂੰ ਕਲਪਨਾ ਦੀ ਦੁਨੀਆ ਦਾ ਬਣਾ ਕੇ ਸਾਹਮਣੇ ਰੱਖ ਕੇ ਗੁਨਾਹ ਕਬੂਲ ਕਰਦੇ ਨੇ। ਹੇ ਪ੍ਰਭੂ, ਮੈਂ ਇਹ ਵੀ ਕੀਤਾ, ਮੈਂ ਇਹ ਵੀ ਕੀਤਾ, ਮੈਂ ਇਹ ਵੀ ਕੀਤਾ, ਮੈਂ ਇਹ ਵੀ ਕੀਤਾ। ਬੰਧਨ ਗੁਨਾਹਾਂ ਦੇ ਨੇ। ਐਸਾ ਹੀ ਅਹਿਲੇ ਇਸਲਾਮ ਹਜ਼ਰਤ ਮੁਹੰਮਦ ਸਾਹਿਬ ਕਹਿੰਦੇ ਨੇ, ਐਸਾ ਹੀ ਈਸਾ ਕਹਿੰਦੇ ਨੇ। ਕਰਮ ਹੀ ਬੰਧਨ ਨੇ, ਐਸਾ ਮਹਾਤਮਾ ਬੁੱਧ ਕਹਿੰਦੇ ਨੇ। ਇਹ ਜਨਮ ਬੰਧਨ ਹੈ, ਮਰਨ ਬੰਧਨ ਹੈ, ਆਦਿ ਕਾਲ ਤੋਂ ਭਾਰਤ ਦੇ ਰਿਸ਼ੀ ਮੁਨੀ ਕਹਿੰਦੇ ਰਹੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ 'ਚ ਬੰਧਨਾਂ ਦਾ ਬੜਾ ਜ਼ਿਕਰ ਹੈ, ਇੱਕ ਜਗ੍ਹਾ ਨਹੀਂ ਕਈ ਜਗ੍ਹਾ। ਬੰਧਨ ਤੋਵੇ ਹੋਵੇ ਮੁਕਤ, ਕਹਿਤ।